ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡੇ ਆਪਣੇ ਕਿਰਨ boutique ਵੱਲੋਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਮੈਂ ਤੁਹਾਡੇ ਸਾਰਿਆਂ ਲਈ ਲੈ ਕੇ ਆਈ ਇੱਕ ਨਵੀਂ ਵੀਡੀਓ, ਜਿਸ ਵਿੱਚ ਆਪਾਂ ਜਾਣਾਂਗੇ ਫੈਬਰਿਕ ਦੇ ਉੱਪਰ ਮਾਰਕਿੰਗ ਕਿੱਦਾਂ ਕਰਨੀ ਹੈ ਜੀ, ਕਿੰਨਾ ਮਾਰਜਨ ਆਪਾਂ ਨੇ ਰੱਖਣਾ ਹੈ। ਜਿੱਦਾਂ ਕਿ ਮੇਰੇ ਕੋਲ ਇਹ ਸੂਟ ਹੈ, ਤੁਸੀਂ ਪੇਂਟ ਕਰਨਾ ਹੋਵੇ, ਨੀਡਲ ਵਰਕ ਕਰਨਾ ਹੋਵੇ, ਕੁਛ ਵੀ ਕਰਨਾ ਹੋਵੇ, ਤੁਸੀਂ ਮਤਲਬ ਕਿ ਜਿਹੜੀ ਮਾਰਕਿੰਗ ਹੁੰਦੀ ਹੈ ਉਹ ਹਮੇਸ਼ਾ ਸੇਮ ਹੀ ਰਹਿੰਦੀ ਆ। ਪਹਿਲਾਂ ਤਾਂ ਤੁਸੀਂ ਆਪਣਾ ਨਾਪ ਦੇਖ ਲੈਣਾ ਵੀ ਜਿਹੜਾ ਵੀ ਤੁਸੀਂ ਜਿਹਦਾ ਵੀ ਸੂਟ ਨੀਡਲ ਵਰਕ ਜਾਂ ਪੇਂਟ ਕਰ ਰਹੇ ਹੋਗੇ ਤੁਸੀਂ, ਕੋਈ ਵੀ ਆਪਣਾ ਜਾਂ ਫਿਰ ਕਿਸੇ ਦਾ ਵੀ, ਉਸ ਦਾ ਨਾਪ ਦੇ ਅਕੋਰਡਿੰਗ। ਬਾਕੀ ਜਿਹੜਾ ਐਕਸਟਰਾ ਮਾਰਜਨ ਹੈਗਾ, ਜਿਹੜਾ ਨੀਚੇ ਮਾਰਜਨ ਆ, ਉਹ ਮੈਂ 3 ਇੰਚ ਰੱਖਦੀ ਹੁੰਦੀ ਆ। ਜੇ ਤੁਸੀਂ ਖੁਦ ਸੂਟ ਸਟਿਚ ਕਰਨਾ, ਤੁਸੀਂ ਘੱਟ ਵੀ ਰੱਖ ਸਕਦੇ ਹੋ, ਜਾਂ ਤੁਹਾਡੇ ਕੋਲ ਫੈਬਰਿਕ ਘੱਟ ਹੈ, ਤੁਸੀਂ ਘੱਟ ਰੱਖ ਸਕਦੇ ਹੋਗੇ। ਵੈਸੇ ਮੈਂ ਜ਼ਿਆਦਾਤਰ 3 ਇੰਚ ਹੀ ਰੱਖਦੀ ਹੁੰਦੀ ਹੈਗੀ ਐਕਸਟਰਾ ਮਾਰਜਨ, ਕਿਉਂਕਿ ਫਿਰ ਵਧੀਆ ਕੱਪੜਾ ਫੋਲਡ ਹੋ ਜਾਂਦਾ ਨੀਚੇ। ਸੋ ਨੀਚੇ ਆਪਾਂ ਰੱਖਣਾ ਹੈਗਾ ਜੀ ਮਾਰਜਨ 3 ਇੰਚ। ਵੈਸੇ ਮੈਂ ਇਸ ਦਾ ਘੇਰਾ ਪਹਿਲਾਂ ਹੀ ਡਰਾ ਕਰ ਲਿਆ ਏ ਮੈਂ, ਹਾਂਜੀ। ਤੇ ਆਪਾਂ ਨੀਚੇ ਐਕਸਟਰਾ ਮਾਰਜਨ 3 ਇੰਚ ਰੱਖਣਾ ਹੈ। ਜਿੱਦਾਂ ਕਿ ਮੇਰੇ ਕੋਲ ਇਹ ਘੇਰਾ ਸੀਗਾ 21.5 ਇੰਚ, ਸੋ ਇਸ ਦਾ ਘੇਰਾ ਆਪਾਂ ਨੇ ਉਹਦੇ ਅਕੋਰਡਿੰਗ 21.5 ਰੱਖਿਆ ਹੈ। ਹਾਂਜੀ, ਤੁਸੀਂ ਦੇਖ ਸਕਦੇ ਹੋਗੇ 21.5 ਆਪਾਂ ਨੇ ਇਹਦਾ ਘੇਰਾ ਰੱਖਿਆ ਹੈ। ਤੇ ਇਹ ਆਪਾਂ ਨੇ ਜਿਹੜਾ ਡਿਜ਼ਾਈਨ ਹੈ ਉਹ ਆਪਾਂ ਨੇ ਬਣਾਇਆ ਹੈ ਜੀ। ਇਹ ਵਾਲਾ ਸਰਕਲ ਤੁਹਾਨੂੰ ਈਜ਼ੀਲੀ ਮਾਰਕੀਟ 'ਚੋਂ ਮਿਲ ਜੇਗਾ ਤੇ ਕਿਸੇ ਵੀ ਮਤਲਬ ਕਿ ਬੁੱਕ ਸ਼ਾਪ ਵਗੈਰਾ ਤੋਂ ਵੀ ਮਿਲ ਜੇਗਾ, ਤੁਸੀਂ ਈਜ਼ੀਲੀ ਲੈ ਸਕਦੇ ਹੋਗੇ। ਤੁਸੀਂ ਇਹਦੇ ਨਾਲ ਡਰਾ ਕਰ ਸਕਦੇ ਹੋ। ਜੇ ਤੁਹਾਡੇ ਕੋਲ ਇਹ ਨਹੀਂ ਹੈ, ਤੁਸੀਂ ਕਿੱਦਾਂ ਵੀ ਕੋਈ ਵੀ ਕੋਇਨ ਲੈ ਸਕਦੇ ਹੋ ਜਾਂ ਫਿਰ ਕਿਸੇ ਵੀ ਛੋਟੀ ਬੋਟਲ ਦਾ ਢੱਕਣ ਲੈ ਸਕਦੇ ਹੋਗੇ, ਉਹਦੇ ਨਾਲ ਵੀ ਤੁਸੀਂ ਇਹ ਚੀਜ਼ ਡਰਾ ਕਰ ਸਕਦੇ ਹੋਗੇ ਜੀ। ਹਾਂਜੀ, ਤੁਸੀਂ ਟੇਲਰਿੰਗ ਚੌਕ ਨਾਲ ਵੀ ਕਰ ਸਕਦੇ ਹੋ। ਵੈਸੇ ਟੇਲਰਿੰਗ ਚੌਕ ਨਾਲ ਉਨੀ ਸਫਾਈ ਨਹੀਂ ਆਉਂਦੀ ਜੇ ਆਪਾਂ ਨੇ ਇੱਦਾਂ ਸਰਕਲ ਵਗੈਰਾ ਬਣਾਉਣੇ ਨੇ, ਇਸ ਲਈ ਤੁਸੀਂ ਇਹ ਪੈਨ ਯੂਜ਼ ਕਰੋ, ਹੀਟ ਇਰੇਜ਼ੇਬਲ ਪੈਨ, ਘੱਟ ਫਿਰ ਇਨਵਿਜ਼ੀਬਲ ਪੈਨਸਿਲਸ ਨੇ, ਉਹ ਤੁਸੀਂ ਯੂਜ਼ ਕਰ ਸਕਦੇ ਹੋਗੇ, ਜੋ ਬਹੁਤ ਹੈਲਪਫੁਲ ਨੇਗੀਆਂ ਡਿਜ਼ਾਈਨ ਬਣਾਉਣ ਦੇ ਵਿੱਚ। ਇਹਨਾਂ ਨਾਲ ਵਧੀਆ ਬਰੀਕ ਡਿਜ਼ਾਈਨ ਬਣ ਜਾਂਦੇ ਨੇ, ਤੁਸੀਂ ਉਹ ਬਣਾ ਸਕਦੇ ਹੋ ਜੀ। ਜੀ, ਇਹ ਡਿਜ਼ਾਈਨ ਰਹੇਗਾ ਜੀ ਇਸ ਦੇ ਘੇਰੇ ਤੇ। ਆਪਾਂ ਨੇ ਇਸ ਦਾ ਘੇਰਾ ਰੱਖਿਆ ਹੈ 21.5 ਇੰਚ। ਤੁਹਾਡਾ ਜਿੰਨਾ ਵੀ ਘੇਰਾ ਹੋਵੇ ਤੁਸੀਂ ਉਹਦੇ ਅਕੋਰਡਿੰਗ ਰੱਖ ਸਕਦੇ ਹੋ, 20 ਇੰਚ ਹੋਵੇ, 19 ਇੰਚ, 18 ਇੰਚ, ਜਿੰਨਾ ਵੀ ਹੋਵੇ। ਤੁਸੀਂ ਨੀਚੇ ਜਿਹੜਾ ਮਾਰਜਨ ਹੈ ਉਹ 3 ਇੰਚ ਰੱਖਣਾ ਹੈ। ਜਿਹੜਾ ਇਹ ਵਾਲਾ ਮਾਰਜਨ ਹੈ ਤੁਸੀਂ 3 ਇੰਚ ਰੱਖਣਾ ਹੈ। ਬਾਕੀ ਜੇ ਤੁਹਾਡੇ ਕੋਲ ਘੱਟ ਵਗੈਰਾ, ਤੁਸੀਂ ਉਹ ਆਪਣੇ ਅਕੋਰਡਿੰਗ ਦੇਖ ਲਿਓ। ਤੇ ਜਿੰਨਾ ਵੀ ਘੇਰਾ ਹੋਵੇ ਤੁਸੀਂ ਮਤਲਬ ਕਿ ਇੱਧਰਲੀ ਸਾਈਡ ਜਿਹੜਾ ਆਪਾਂ ਰੱਖ ਦਿਆਂਗੇ, ਇੱਧਰਲੀ ਸਾਈਡ ਐਕਸਟਰਾ ਮਾਰਜਨ 2 ਇੰਚ ਰੱਖਿਆ ਜਾਂਦਾ ਹੈ। ਬਾਕੀ ਤੁਸੀਂ ਉਹ ਵੀ ਆਪਣੇ ਅਕੋਰਡਿੰਗ ਰੱਖ ਸਕਦੇ ਹੋਗੇ ਵੱਧ ਘੱਟ। ਜ਼ਿਆਦਾਤਰ ਜੇ 2 ਇੰਚ ਜਾਂ 2.5 ਇੰਚ ਰੱਖੋਗੇ ਵਧੀਆ ਰਹਿੰਦਾ। ਜੇ ਕਿਸੇ ਨੇ ਕਈ ਵਾਰੀ ਲੈਸ ਵਗੈਰਾ ਤੁਸੀਂ ਅਟੈਚ ਕਰਨੀ ਹੈ ਜਾਂ ਫਿਰ ਕੋਈ ਪਾਈਪਿੰਗ ਵਗੈਰਾ, ਉਹ ਵੀ ਤੁਸੀਂ ਈਜ਼ੀਲੀ ਅਟੈਚ ਕਰ ਸਕਦੇ ਹੋਗੇ ਜੇ ਤੁਹਾਡਾ ਮਾਰਜਨ ਇੱਧਰ ਵਧੀਆ ਰੱਖਿਆ ਹੋਊਗਾ। ਹਾਂਜੀ, ਇੱਧਰ ਐਕਸਟਰਾ ਮਾਰਜਨ ਆਪਾਂ ਨੇ ਸਾਈਡ ਤੇ 2 ਇੰਚ ਰੱਖਿਆ। 2 ਇੰਚ ਇੱਧਰ ਰੱਖ ਕੇ ਫਿਰ ਆਪਾਂ ਨੇ ਇਹਦਾ ਜਿਹੜਾ ਘੇਰਾ ਹੈਗਾ ਉਹ ਆਪਾਂ ਨੇ 21.5 ਇੰਚ ਰੱਖਿਆ ਹੈ, ਉਸ ਦੇ ਅਕੋਰਡਿੰਗ ਆਪਾਂ ਨੇ ਮਾਰਕਿੰਗ ਕਰ ਰੱਖੀ ਹੈ। ਉਧਰਲੀ ਸਾਈਡ ਵੀ ਆਪਾਂ ਨੇ 2 ਇੰਚ ਹੀ ਰੱਖਣਾ ਹੈ, ਜਿੰਨਾ ਇੱਧਰ ਮਾਰਜਨ ਰੱਖਿਆ ਉਨਾ ਹੀ ਉੱਧਰ ਰੱਖਾਂਗੇ।
ਹਾਂਜੀ, ਤੇ ਫਿਰ ਉਸ ਤੋਂ ਬਾਅਦ ਤੁਸੀਂ ਇਸ ਦਾ ਹਾਫ ਕਰਕੇ ਸੈਂਟਰ ਦੇ ਵਿੱਚ ਇੱਕ ਕੋਈ ਵੀ ਜਿੰਨਾ ਵੀ ਤੁਹਾਡਾ ਘੇਰਾ ਹੈ, ਉਸ ਦਾ ਹਾਫ ਕਰਕੇ ਤੁਸੀਂ ਸੈਂਟਰ ਦੇ ਵਿੱਚ ਇੱਦਾਂ ਲਾਈਨ ਉਹ ਕਰ ਲੈਣੀ ਹੈ, ਜੇ ਤੁਸੀਂ ਸੈਂਟਰ ਵਾਲਾ ਕੋਈ ਵੀ ਡਿਜ਼ਾਈਨ ਬਣਾ ਰਹੇ ਹੋਗੇ। ਅਤੇ ਅੱਗੇ ਆਪਾਂ ਤੁਹਾਡੇ ਲਈ ਵੀਡੀਓਜ਼ ਲੈ ਕੇ ਆਵਾਂਗੇ ਗਲੇ ਵਾਲੀਆਂ ਵੀ ਜੀ, ਵੀ ਜਿੱਦਾਂ ਗਲੇ ਦੇ ਡਿਜ਼ਾਈਨ ਕਿੱਦਾਂ ਡਰੋ ਕਰਨੇ ਨੇ। ਉਹਦੇ ਵਿੱਚ ਕਾਫੀ ਲੋਕਾਂ ਨੂੰ ਪ੍ਰੋਬਲਮ ਆਉਂਦੀ ਹੈ ਕਿ ਸਾਡੇ ਤੋਂ ਡਿਜ਼ਾਈਨ ਨਹੀਂ ਸਹੀ ਬਣ ਰਹੇ, ਜਾਂ ਫਿਰ ਜਦੋਂ ਸਟਿਚ ਕਰਦੇ ਨੇ ਜਾਂ ਫਿਰ ਵਰਕ ਕਰ ਲੈਂਦੇ ਨੇ, ਥੋੜ੍ਹਾ ਬਹੁਤਾ ਟੇਢਾ ਹੋ ਜਾਂਦਾ ਏ ਅਤੇ ਉਹ ਸਹੀ ਪ੍ਰੋਪਰ ਨਹੀਂ ਆਉਂਦਾ ਫਿਰ ਜਦੋਂ ਸਟਿਚ ਕੀਤਾ ਜਾਂਦਾ ਸੂਟ। ਹਾਂਜੀ, ਉਹ ਵੀ ਆਪਾਂ ਤੁਹਾਡੇ ਲਈ ਅੱਗੇ ਵੀਡੀਓਜ਼ ਲੈ ਕੇ ਆਵਾਂਗੇ। ਸੋ ਜੇ ਕਿਸੇ ਨੇ ਵੀ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਤੁਸੀਂ ਜ਼ਰੂਰ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਨੂੰ ਅੱਗੇ ਦੀਆਂ ਹੋਰ ਇਨਫੋਰਮੇਸ਼ਨ ਵਾਲੀਆਂ ਜਿਹੜੀਆਂ ਵੀਡੀਓਜ਼ ਨੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਡਿਜ਼ਾਈਨਸ ਦੇ ਰਿਲੇਟਡ ਜਾਂ ਫਿਰ paint related, needle work related, ਉਹ ਤੁਹਾਨੂੰ ਮਿਲ ਸਕਣ, ਤੁਸੀਂ ਦੇਖ ਸਕੋ। ਹਾਂਜੀ, ਇਹ ਆਪਣਾ ਘੇਰੇ ਦਾ ਡਿਜ਼ਾਈਨ ਹੈ। ਇਹ ਬਹੁਤ ਹੀ ਸਿੰਪਲ ਤੇ ਐਲੀਗੈਂਟ ਜਿਹਾ ਸੂਟ ਆਪਾਂ ਨੇ ਤਿਆਰ ਕਰਨਾ ਹੈ, ਇਸ ਲਈ ਆਪਾਂ ਨੇ ਸਿੰਪਲ ਜਿਹਾ ਡਿਜ਼ਾਈਨ ਹੀ ਰੱਖਿਆ ਹੈ। ਤੁਸੀਂ ਆਪਣੇ ਅਕੋਰਡਿੰਗ ਜੋ ਵੀ ਡਿਜ਼ਾਈਨ ਹੈ, ਤੁਸੀਂ ਇਸ ਦਾ ਹਾਫ ਕਰਕੇ ਜੇ ਗਲੇ ਵਾਲਾ ਜਾਂ ਫਿਰ ਸੈਂਟਰ ਵਾਲਾ ਡਿਜ਼ਾਈਨ ਹੈ, ਤੁਸੀਂ ਇੱਦਾਂ ਕਰ ਸਕਦੇ ਹੋਗੇ। ਜੇ ਤੁਸੀਂ ਘੇਰੇ ਦੇ ਉੱਪਰ ਵੇਲ ਪਾਉਣੀ ਹੈ, ਫਿਰ ਤੁਸੀਂ ਇੱਦਾਂ ਕਿੰਨੇ ਵੀ ਇੰਚ ਦੇ ਵਿੱਚ ਤੁਸੀਂ ਦੇਖਣਾ ਵੀ ਤੁਸੀਂ ਜਿਹੜੀ ਵੀ ਡਿਜ਼ਾਈਨ ਬਣਾ ਰਹੇ ਹੋਗੇ, ਉਹਨੂੰ ਇੱਥੇ ਤੱਕ ਮਾਰਕਿੰਗ ਕਰਕੇ ਫਿਰ ਤੁਸੀਂ ਉਹ ਡਿਜ਼ਾਈਨ ਨੂੰ ਡਰੋ ਕਰ ਲੈਣਾ ਹੈ, ਜੋ ਕਿ ਤੁਹਾਡੇ ਲਈ ਸਹੀ ਰਹੂਗਾ, ਕਿਉਂਕਿ ਡਰੋ ਕਰਨ ਤੋਂ ਬਾਅਦ ਆਪਾਂ ਈਜ਼ੀਲੀ ਬਣਾ ਸਕਦੇ ਹਾਂ। ਹਾਂਜੀ, ਹੁਣ ਆਪਾਂ ਦੇਖਦੇ ਹਾਂ ਕਿ ਆਪਾਂ ਬਾਹਾਂ 'ਤੇ ਡਿਜ਼ਾਈਨ ਕਿੱਦਾਂ ਬਣਾਉਣਾ ਹੈ। ਹਾਂਜੀ, ਆਪਾਂ ਹੁਣ ਬਾਹਾਂ ਦੇ ਉੱਪਰ ਮਾਰਕਿੰਗ ਕਰ ਰਹੇ ਹਾਂ ਕਿ ਕਿੱਦਾਂ ਆਪਾਂ ਮਾਰਕਿੰਗ ਕਰਨੀ ਆ। ਬਾਹਾਂ ਦਾ ਜਿਹੜਾ ਐਕਸਟਰਾ ਮਾਰਜਨ ਆ, ਉਹ ਆਪਾਂ 2 ਇੰਚ ਰੱਖਾਂਗੇ ਜੀ। ਇਹ ਆਪਾਂ ਤੁਹਾਨੂੰ ਨਾਲ ਨਾਲ ਬਣਾ ਕੇ ਵਿਖਾਵਾਂਗੇ, ਤੁਸੀਂ ਦੇਖ ਸਕਦੇ ਹੋ ਜੀ। ਤੁਸੀਂ ਜੇ ਸੂਟ ਹੈਂਡ ਪੇਂਟ ਕਰਵਾਉਣੇ ਨੇ, ਹੈਂਡ ਵਰਕ ਕਰਵਾਉਣੇ ਆ, ਨੀਡਲ ਵਰਕ ਕਰਵਾਉਣਾ ਹੈ, ਸਟਿਚਿੰਗ ਵੀ ਅਵੇਲੇਬਲ ਹੈ ਜੀ। ਤੁਸੀਂ ਕੁਛ ਵੀ ਜੇ ਸਾਡੇ ਤੋਂ ਕਰਵਾਉਣਾ ਹੋਵੇ, ਫੈਬਰਿਕ ਦੇ ਰਿਲੇਟਡ ਕੋਈ ਵੀ ਇਨਫੋਰਮੇਸ਼ਨ ਚਾਹੀਦੀ ਹੋਵੇ, ਤੁਸੀਂ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਸਕਦੇ ਹੋ ਜੀ। ਹਾਂਜੀ, ਤੇ ਉਸ ਤੋਂ ਬਾਅਦ ਮੈਂ ਇਸ ਦੇ ਨਾਲ ਡਿਜ਼ਾਈਨ ਡਰਾ ਕੀਤੇ। ਤੁਸੀਂ ਕੋਈ ਵੀ ਕੋਇਨ ਵਗੈਰਾ ਦੇ ਨਾਲ ਵੀ ਡਿਜ਼ਾਈਨ ਡਰਾ ਕਰ ਸਕਦੇ ਹੋਗੇ। ਤੁਸੀਂ ਦੇਖ ਸਕਦੇ ਹੋ, ਇਸ ਦੇ ਨਾਲ ਵੀ ਈਜ਼ੀਲੀ ਡਿਜ਼ਾਈਨਸ ਡਰਾ ਹੋ ਜਾਂਦੇ ਨੇ। ਤੁਸੀਂ ਇਕੁਅਲ ਕੋਈ ਵੀ ਡਿਜ਼ਾਈਨ ਰੱਖ ਸਕਦੇ ਹੋਗੇ। ਦੇਖ ਸਕਦੇ ਹੋ, ਆਪਾਂ ਇਹ 100 ਵਾਲਾ ਫਲਾਵਰ ਡਰਾ ਕਰ ਰਹੇ ਹਾਂ, ਸਰਕਲ। ਹਾਂਜੀ, ਤੁਸੀਂ ਸਾਡੇ ਤੋਂ ਵੀ ਵਰਕ ਕਰਵਾ ਸਕਦੇ ਹੋ, ਤੁਸੀਂ ਨੀਡਲ ਵਰਕ ਵੀ ਕਰਵਾ ਸਕਦੇ ਹੋ, ਹੈਂਡ ਵਰਕ ਵੀ ਕਰਵਾ ਸਕਦੇ ਹੋਗੇ, ਤੁਸੀਂ ਜੁੱਤੀਜ਼ ਵਗੈਰਾ ਵੀ ਪੇਂਟ ਕਰਵਾ ਸਕਦੇ ਹੋ, ਸਟਿਚਿੰਗ ਵੀ ਕਰਵਾ ਸਕਦੇ ਹੋ ਜੀ। ਜਿੱਦਾਂ ਵੀ ਤੁਸੀਂ ਆਪਣੇ ਅਕੋਰਡਿੰਗ ਕਸਟਮਾਈਜੇਸ਼ਨ ਕਰਵਾਉਣੀ ਹੋਵੇ, ਆਪਣੇ ਕੋਲ ਕਸਟਮਾਈਜੇਸ਼ਨ ਅਵੇਲੇਬਲ ਹੈ, ਤੁਸੀਂ ਕਸਟਮਾਈਜ਼ ਕਰਵਾ ਸਕਦੇ ਹੋ ਕਿਸੇ ਵੀ ਤਰ੍ਹਾਂ ਦੇ ਫੈਬਰਿਕ ਦੇ ਉੱਪਰ। ਹਾਂਜੀ, ਤੁਸੀਂ ਆਪਣੇ ਆਰਡਰਸ ਔਨਲਾਈਨ ਬੁੱਕ ਕਰ ਸਕਦੇ ਹੋਗੇ। ਆਪਾਂ ਔਨਲਾਈਨ ਸਟਾਰਟ ਕੀਤਾ ਹੈ ਹੁਣ। ਅਤੇ ਬਾਕੀ ਜੇ ਤੁਸੀਂ ਇੱਦਾਂ ਦੀਆਂ ਵੀਡੀਓਜ਼ ਦੇਖਣੀਆਂ ਨੇਗੀਆਂ, ਜਿੱਦਾਂ ਕਿ ਆਪਾਂ ਡਿਜ਼ਾਈਨ ਬਣਾਉਣੇ, ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਿਆਂਗੇ, ਤੁਸੀਂ ਇਹ ਵੀ ਉਹ ਕਰ ਸਕਦੇ ਹੋਗੇ। ਸਾਡੇ ਤੋਂ ਦੇਖ ਕੇ ਤੁਸੀਂ ਖੁਦ ਵੀ ਆਪਣੇ ਡਿਜ਼ਾਈਨਸ ਬਣਾ ਸਕਦੇ ਹੋਗੇ। ਤੁਹਾਨੂੰ ਕੋਈ ਵੀ ਚੀਜ਼ ਨਾ ਪਤਾ ਚੱਲੇ, ਤੁਸੀਂ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਸਕਦੇ ਹੋ ਜੀ, ਆਪਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਆਪਾਂ ਇਹ ਵਾਲਾ ਡਿਜ਼ਾਈਨ ਬਣਾ ਰਹੇ ਹਾਂਗੇ ਜੋ ਆਪਾਂ ਇੱਧਰ ਬਣਾਇਆ।
ਹਾਂਜੀ, ਤੁਸੀਂ ਕਿਸੇ ਵੀ ਤਰ੍ਹਾਂ ਨਾਲ, ਮਤਲਬ ਤੁਸੀਂ ਟਰੇਸ ਪੇਪਰਸ ਵੀ ਯੂਜ਼ ਕਰ ਸਕਦੇ ਹੋਗੇ। ਕਾਫੀ ਜਣਿਆਂ ਨੂੰ ਟਰੇਸ ਪੇਪਰਸ ਨਾਲ ਡਰਾ ਕਰਨਾ ਜ਼ਿਆਦਾ ਈਜ਼ੀ ਲੱਗਦਾ ਏ, ਅਤੇ ਬਾਕੀ ਮੈਂ ਜ਼ਿਆਦਾਤਰ ਮੈਂ ਕਦੇ ਮਤਲਬ ਟਰੇਸ ਪੇਪਰਸ ਮੈਂ ਨਹੀਂ ਯੂਜ਼ ਕਰਦੀ, ਮੈਂ ਜ਼ਿਆਦਾਤਰ ਇੱਦਾਂ ਹੀ ਬਣਾਉਂਦੀ ਹੈਗੀ ਡਿਜ਼ਾਇਨ। ਤੁਸੀਂ ਵੀ ਇੱਦਾਂ ਬਣਾ ਸਕਦੇ ਹੋ ਜੀ। ਫਿਰ ਤੁਹਾਡਾ ਜਿੰਨਾ ਵੀ ਡਿਜ਼ਾਈਨ ਹੋਵੇ, ਤੁਸੀਂ ਮਾਰਕਿੰਗ ਕਰ ਲੈਣੀ ਆ। ਤੁਸੀਂ ਆਪਣੇ ਸੂਟ ਈਜ਼ੀਲੀ ਘਰ ਬਹਿ ਕੇ ਰੈਡੀ ਕਰ ਸਕਦੇ ਹੋਗੇ। ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ, ਆਪਾਂ ਕਿੱਦਾਂ ਡਿਜ਼ਾਈਨਸ ਬਣਾ ਸਕਦੇ ਆਂਗੇ ਅਤੇ ਕਿੰਨੇ ਸੌਖੇ ਤਰੀਕੇ ਨਾਲ ਆਪਾਂ ਫਲਾਵਰਸ ਬਣਾ ਸਕਦੇ ਆਂਗੇ, ਤਾਂ ਕਿ ਤੁਸੀਂ ਆਪਣੇ ਸੂਟ ਘਰ ਬਹਿ ਕੇ ਰੈਡੀ ਕਰ ਸਕੋ ਜੀ। ਹਾਂਜੀ ਜੀ, ਕਿਸੇ ਨੇ ਵੀ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਇਹਦੀਆਂ ਸੋਹਣੀਆਂ ਸੋਹਣੀਆਂ ਵੀਡੀਓਜ਼ ਦੇਖਣ ਲਈ, ਸੂਟਾਂ ਦੀਆਂ ਸੋਹਣੇ ਸੋਹਣੇ ਡਿਜ਼ਾਈਨ ਦੇਖਣ ਲਈ, ਸੌਖੇ ਸੌਖੇ ਤਰੀਕਿਆਂ ਨਾਲ ਫਲਾਵਰ ਬਣਾਉਣੇ ਸਿੱਖਣ ਲਈ, ਜਾਂ ਫਿਰ ਹੈਂਡ ਪੇਂਟ, ਹੈਂਡ ਵਰਕ ਜਾਂ ਨੀਡਲ ਵਰਕ ਦੇ ਰਿਲੇਟਡ ਕੋਈ ਵੀ ਵੀਡੀਓ ਜੇ ਤੁਸੀਂ ਉਹ ਕਰਨੀ ਹੈਗੀ, ਤੁਸੀਂ ਸਾਨੂੰ ਦੱਸ ਸਕਦੇ ਹੋਗੇ ਵੀ ਤੁਸੀਂ ਕਿਸ ਤਰੀਕੇ, ਕਿਸ ਡਿਜ਼ਾਈਨ 'ਤੇ ਆਪਾਂ ਨੈਕਸਟ ਵੀਡੀਓ ਲੈ ਕੇ ਆਈਏ, ਤੁਸੀਂ ਉਹ ਵੀ ਸੁਜੈਸਟ ਕਰ ਸਕਦੇ ਹੋ ਜੀ ਸਾਨੂੰ। ਬਾਕੀ ਜੋ ਜੋ ਆਪਾਂ ਡਿਜ਼ਾਈਨ ਬਣਾ ਰਹੇ ਹਾਂ, ਜਿੱਦਾਂ ਦੀ ਵੀ, ਆਪਾਂ ਤੁਹਾਡੇ ਨਾਲ ਡਿਟੇਲਸ ਸ਼ੇਅਰ ਕਰਾਂਗੇ ਜੀ। ਹਾਂਜੀ, ਆਪਣਾ ਡਿਜ਼ਾਈਨ ਬਣ ਕੇ ਰੈਡੀ ਹੈ, ਤੁਸੀਂ ਦੇਖ ਸਕਦੇ ਹੋ ਜੀ। ਬਹੁਤ ਹੀ ਸੋਹਣਾ ਸੂਟ ਬਣ ਕੇ ਰੈਡੀ ਹੋਏਗਾ। ਇਸ ਦੀ ਆਪਣੇ ਮਾਰਕਿੰਗ ਸਾਰੀ ਕਰ ਲਈਏ। ਤੁਹਾਨੂੰ ਕੁਛ ਵੀ ਨਾ ਪਤਾ ਚੱਲਿਆ ਹੋਵੇ ਤਾਂ ਤੁਸੀਂ ਸਾਨੂੰ ਮੈਸੇਜ ਕਮੈਂਟਸ ਦੇ ਵਿੱਚ ਦੱਸ ਸਕਦੇ ਹੋ ਜੀ। ਹਾਂਜੀ, ਜਿੱਦਾਂ ਕਿ ਤੁਸੀਂ ਦੇਖਿਆ, ਆਪਾਂ ਮਾਰਕਿੰਗ ਕੰਪਲੀਟ ਕਰ ਲਈ ਹੈ। ਬਹੁਤ ਹੀ ਸੋਹਣਾ ਸੂਟ ਬਣ ਕੇ ਰੈਡੀ ਹੋਏਗਾ। ਇਸ ਦਾ ਡਿਜ਼ਾਈਨ ਬਹੁਤ ਹੀ ਸਿੰਪਲ ਤੇ ਐਲੀਗੈਂਟ ਹੈ। ਤੁਸੀਂ ਵੀ ਇੱਦਾਂ ਦੇ ਸੋਹਣੇ ਸੋਹਣੇ ਡਿਜ਼ਾਈਨਸ ਘਰ ਬੈਠ ਕੇ ਬਣਾ ਸਕਦੇ ਹੋ। ਤੁਹਾਨੂੰ ਇਹ ਡਿਜ਼ਾਈਨ ਕਿੱਦਾਂ ਦਾ ਲੱਗਿਆ, ਤੁਸੀਂ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਜੀ। ਇਸ ਦੇ ਉੱਪਰ ਆਪਣੇ ਮਾਰਕਿੰਗ ਕੰਪਲੀਟ ਕਰ ਲਈ। ਆਪਣੇ ਐਕਸਟਰਾ ਮਾਰਜਨ ਬਾਹਾਂ ਦੇ ਜਿਹੜਾ ਰੱਖਿਆ ਸੀਗਾ, ਐਕਸਟਰਾ ਮਾਰਜਨ 2 ਇੰਚ ਰੱਖਿਆ ਸੀ ਤੇ ਘੇਰੇ ਦੇ ਵਿੱਚ ਆਪਣੇ ਨੀਚੇ ਐਕਸਟਰਾ ਮਾਰਜਨ 3 ਇੰਚ ਰੱਖਿਆ ਸੀ ਜੀ। ਸਾਈਡਾਂ ਦੇ ਵਿੱਚ ਜਿਹੜਾ ਆਪਾਂ ਐਕਸਟਰਾ ਮਾਰਜਨ ਰੱਖਦੇ ਹਾਂ, ਉਹ 2 ਇੰਚ ਰੱਖਿਆ ਸੀ। ਇਹ ਤੁਸੀਂ ਆਪਣੇ ਅਕੋਰਡਿੰਗ ਵੀ ਰੱਖ ਸਕਦੇ ਹੋ, ਕੋਈ ਜ਼ਰੂਰੀ ਨਹੀਂ ਹੈ ਵੀ ਜਿੰਨਾ ਅਸੀਂ ਰੱਖਿਆ ਤੁਸੀਂ ਉਨਾ ਹੀ ਰੱਖਣਾ ਹੈ, ਤੁਸੀਂ ਆਪਣੇ ਅਕੋਰਡਿੰਗ ਕਰ ਸਕਦੇ ਹੋਗੇ। ਤੇ ਸਾਡੀਆਂ ਵੀਡੀਓਜ਼ ਤੁਹਾਡੇ ਲਈ ਹੈਲਪਫੁਲ ਨੇ ਜਾਂ ਨਹੀਂ, ਸਾਨੂੰ ਇਹ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਜੀ। ਜੇ ਕਿਸੇ ਨੂੰ ਵੀ ਮਾਰਕਿੰਗ ਦੇ ਵਿੱਚ ਜਾਂ ਕੋਈ ਵੀ ਫੈਬਰਿਕ ਦੇ related, paint related, needle work ਦੇ ਰਿਲੇਟਡ ਕੋਈ ਵੀ ਵੀਡੀਓਜ਼ ਚਾਹੀਦੀ ਹੋਈ, ਤੁਸੀਂ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਸਕਦੇ ਹੋ ਜੀ। ਆਪਾਂ ਤੁਹਾਡੇ ਨਾਲ ਅੱਗੇ ਜੋ ਵੀ ਡਿਜ਼ਾਈਨਸ ਬਣਾਵਾਂਗੇ ਜਾਂ ਜਿੱਦਾਂ ਵੀ ਆਪਾਂ ਕੋਈ ਹੋਰ ਹੈਂਡ ਵਰਕ ਜਾਂ ਹੈਂਡ ਪੇਂਟ ਕਰ ਰਹੇ ਹਾਂ, ਆਪਾਂ ਤੁਹਾਡੇ ਨਾਲ ਡਿਟੇਲਸ ਤੇ ਵੀਡੀਓਜ਼ ਜ਼ਰੂਰ ਸ਼ੇਅਰ ਕਰਾਂਗੇ ਜੀ। ਸੋ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਧੰਨਵਾਦ ਜੀ।